ਨੀ ਲੈ ਕੇ ਨੀ ਮੈਂ ਧਾਰ ਚੋਣ ਗਈ ਸੀ, ਖੱਟੀ ਚੁੰਨੀ ਲੈ ਕੇ ਨੀ ਮੈਂ ਧਾਰ ਚੋਣ ਗਈ ਸੀ, ਖੱਟੀ ਚੁੰਨੀ ਨੇ ਚੋਣ ਗਈ ਸੀ, ਖੱਟੀ ਚੁੰਨੀ ਨੇ ਮੇਰਾ ਗਲ ਕੁੱਟਿਆ, ਨੀ ਮੈਂ ਕੱਟੇ ਦੇ ਬਹਾਨੇ ਚੜਾ ਜੇਠ ਕੁੱਟਿਆ, ਨੀ ਮੈਂ ਕੱਟੇ ਦੇ ਬਹਾਨੇ ਚੜਾ ਜੇਠ ਕੁੱਟਿਆ। ਕਬੂਤਰ ਅੱਖੀਆਂ ਸ਼ਰਫ ਦੀ, ਬੱਗਾ ਕਬੂਤਰ ਅੱਖੀਆਂ ਸ਼ਰਫ ਦੀ, ਵਿੱਚ ਬਹਿੰਦਾ ਜੋੜਾ ਵੇ ਨਛੱਤਰਾ ਨੱਚਦਾ ਜੋੜਾ, ਜੋੜਾ ਵੇ ਨਛੱਤਰਾ ਨੱਚਦਾ ਜੋੜਾ, ਜੋੜਾ ਵੇ ਨਛੱਤਰਾ ਨੱਚਦਾ ਜੋੜਾ।
ਪੰਜਾਬ ਦੇ ਵਿੱਚ ਬਹੁਤ ਤਿਉਹਾਰ ਜਿਹੜੇ ਨੇ ਮਨਾਏ ਜਾਂਦੇ ਨੇ, ਪਰ ਸਾਲ ਦਾ ਪਹਿਲੇ ਦਿਨਾਂ ਦੀ ਗੱਲ ਕਰੀਏ ਤਾਂ ਜਿਹੜਾ ਲੋਹੜੀ ਦਾ ਤਿਉਹਾਰ ਸਭ ਤੋਂ ਪਹਿਲਾਂ ਆਉਂਦਾ ਹੈ। ਲੋਹੜੀ ਦਾ ਤਿਉਹਾਰ ਜਿਹੜਾ 13 ਜਨਵਰੀ ਨੂੰ ਮਨਾਇਆ ਜਾਂਦਾ ਹੈ। ਦੁੱਲੇ ਭੱਟੀ ਦੇ ਨਾਲ ਇਹ ਤਿਉਹਾਰ ਵੀ ਜੁੜਦਾ ਹੈ, ਕਿਉਂਕਿ ਦੁੱਲਾ ਭੱਟੀ ਜਿਹੜਾ ਸੀ ਉਹ ਚਾਹੇ ਇੱਕ ਲੁਟੇਰਾ ਸੀਗਾ, ਡਾਕੂ ਸੀ, ਪਰ ਫਿਰ ਵੀ ਉਹ ਗਰੀਬਾਂ ਦੇ ਲਈ ਮਸੀਹਾ ਸੀਗਾ। ਅਮੀਰਾਂ ਤੋਂ ਲੁੱਟ ਕਰਨ ਤੋਂ ਬਾਅਦ ਗਰੀਬਾਂ ਦੇ ਵਿੱਚ, ਲੋੜਵੰਦਾਂ ਦੇ ਵਿੱਚ ਵੰਡਦਾ ਸੀਗਾ। ਦੋ ਲੜਕੀਆਂ ਸੀ, ਸੁੰਦਰੀ ਤੇ ਮੁੰਦਰੀ, ਜਿਨ੍ਹਾਂ ਦਾ ਮਾਂ-ਬਾਪ ਦੀ ਜਨਮ ਸਮੇਂ ਮੌਤ ਹੋ ਗਈ ਸੀ। ਉਸ ਤੋਂ ਬਾਅਦ ਦੇ ਵਿੱਚ ਉਹਨਾਂ ਦਾ ਵਿਆਹ ਵੀ ਜਿਹੜਾ ਕੀਤਾ ਸੀਗਾ। ਕਾਫੀ ਇਤਿਹਾਸ ਦੀ ਗੱਲ ਕਰੀਏ ਤਾਂ ਇਤਿਹਾਸ ਦੇ ਵਿੱਚ ਕਾਫੀ ਅਲੱਗ-ਅਲੱਗ ਦੱਸਿਆ ਜਾਂਦਾ ਹੈ ਕਿ ਦੁੱਲੇ ਭੱਟੀ ਬਾਰੇ, ਪਰ ਜਿਹੜਾ ਖਾਸ ਤੌਰ ਤੇ ਤਿਉਹਾਰ ਦੀ ਅਸੀਂ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਤਾਂ ਤਿਉਹਾਰ ਸਿਰਫ ਦੁੱਲੇ ਭੱਟੀ ਦੇ ਸੁੰਦਰੀ ਤੇ ਮੁੰਦਰੀ ਜਿਹੜੀ ਦੋ ਭੈਣਾਂ ਦੇ ਵਿਆਹ ਨੂੰ ਲੈ ਕੇ ਚਰਚਿਤ ਸੀਗਾ। ਲੋਕ ਖੁਸ਼ੀਆਂ ਦੇ ਨਾਲ ਇਹ ਤਿਉਹਾਰ ਮਨਾਉਂਦੇ ਨੇ। ਬੱਚੇ ਮੇਰੇ ਪਿੱਛੇ ਦੇਖ ਸਕਦੇ, ਬੱਚੇ ਖੜੇ ਨੇ। ਬੱਚੇ ਵੀ ਲੋਹੜੀ ਜਿਹੜੀ ਇਸ ਸਮੇਂ ਘਰ ਘਰ ਦੇ ਵਿੱਚ ਜਾ ਕੇ ਲੋਹੜੀ ਦਾ ਤਿਉਹਾਰ ਜਿਹੜਾ ਮਨਾ ਰਹੇ ਨੇ, ਲੋਹੜੀ ਲੈ ਰਹੇ ਨੇ, ਕਿਉਂਕਿ ਇਹ ਜਿਹੜੀ ਲੋਹੜੀ ਜਿਹੜੀ ਹੈ ਪਹਿਲਾਂ ਦੇ ਸਮੇਂ ਦੇ ਵਿੱਚ ਅਮੀਰ ਗਰੀਬ, ਚਾਹੇ ਤਗੜਾ ਸੀਗਾ, ਚਾਹੇ ਕੋਈ ਵੱਡਾ ਜਾਂ ਛੋਟਾ, ਸਾਰੇ ਜਿਹੜੇ ਤਿਉਹਾਰ ਨੂੰ ਮਨਾਉਂਦੇ ਸੀ। ਪਰ ਹੁਣ ਜਿਹੜੇ ਨੇ ਸਿਰਫ ਇੱਕ ਬੱਚੇ ਇਸ ਤਿਉਹਾਰ ਨੂੰ ਮਨਾਉਂਦੇ ਨੇ, ਵੱਡੇ ਜਿਹੜੇ ਹੁਣ ਤਿਉਹਾਰ ਨੂੰ ਮਨਾਉਣਾ ਘਟਦੇ ਜਾ ਰਹੇ ਹੈਗੇ ਨੇ। ਬੱਚੇ ਹੈਗੇ ਨੇ ਛੋਟੇ ਛੋਟੇ ਨੇ। ਬੱਚੇ, ਆਉਂਦਾ ਲੋਹੜੀ ਤੇ ਬੋਲਣਾ ਆਉਂਦਾ ਕੋਈ ਵੀ ਲੋਹੜੀ ਦਾ? ਕਿਵੇਂ ਬੋਲੋਗੇ?
ਤੋਤਿਆ ਮਨਮੋਤਿਆ, ਬਾਰੀ ਵਿੱਚ ਖਲੋਤਿਆ, ਬਾਰੀ ਤੇਰੀ ਹਰੀ ਭਰੀ, ਫੁੱਲਾਂ ਦੀ ਚੰਗੇਰੀ, ਇੱਕ ਫੁੱਲ ਸ਼ਾਹ ਪਿਆ, ਰਾਜੇ ਦੇ ਦਰਬਾਰ ਪਿਆ। ਰਾਜੇ ਦੀ ਬੇਟੀ ਸੁੱਤੀ ਸੀ, ਸੁੱਤੀ ਨੂੰ ਜਗਾ ਲਿਆ, ਰੱਤਾ ਚੋਲਾ ਪਾ ਲਿਆ, ਰੱਤਾ ਚੋਲਾ ਚੀਕਦਾ, ਭਾਬੋ ਨੂੰ ਉਡੀਕਦਾ, ਭਾਬੋ ਭੈਣ ਕੜੀਆਂ ਕਰਨ ਵਾਲਾ, ਸੌ ਸਰਾਵਾਂ ਜੜੀਆਂ।
ਇਹ ਛੋਟੀਆਂ ਛੋਟੀਆਂ ਬੇਟੀਆਂ ਸੀਗੀਆਂ ਬੱਚੀਆਂ। ਤੇ ਪੁੱਤ, ਕਿੰਨਾ ਕੁ ਘਰਾਂ ਚ ਲੈ ਲਈ ਲੋਹੜੀ?
ਹਾਂਜੀ।
ਠੀਕ ਹੈ। ਅੱਛਾ, ਮਿਲਦਿਆਂ ਦੀ ਲੋਹੜੀ ਤੇ ਲੋਕ ਨਹੀਂ ਦਿੰਦੇ?
ਮਿਲ ਜਾਂਦੀ ਹੈ।
ਮਿਲ ਜਾਂਦੀ ਹੈ ਸਾਰੇ। ਅੱਛਾ, ਤੇ ਤੁਹਾਨੂੰ ਠੰਡ ਨਹੀਂ ਲੱਗਦੀ ਪੁੱਤ?
ਜੀ ਲੱਗਦੀ ਹੈ।
ਹੈਂ? ਤੇ ਕੁਝ ਖਾਣ ਨੂੰ ਵੀ ਮਿਲਦਾ ਹੈ ਰਾਹ ਕਿਸੇ ਘਰ ਨੂੰ ਦਿੱਤਾ ਕੋਈ ਖਾਣ ਨੂੰ, ਕੋਈ ਚੀਜ਼ ਵੀ ਦਿੰਦੇ ਤੇ ਨਹੀਂ ਦਿੰਦੇ?
ਜੀ ਨਹੀਂ।
ਹੈਂ? ਤੇ ਜਿਹੜੇ ਪੈਸੇ ਨੇ ਇਹਨਾਂ ਦਾ ਕੀ ਕਰੋਗੇ?
ਜੀ ਪੈਸੇ ਨਹੀਂ।
ਹੈਂ? ਸਾਰੇ ਬਾਈ ਵੰਡ ਕੇ ਇੱਕ ਚੀਜ਼ ਹੀ ਖਾਣੀ ਤੇ ਕੀ ਖਾਣਾ?
ਜੀ ਕੁਛ ਨਹੀਂ ਖਾਣਾ।
ਹੈਂ? ਕੁਝ ਵੀ ਨਹੀਂ ਖਾਣਾ? ਹੈਂ? ਅੱਛਾ, ਤੇ ਕਿੰਨਾ ਚਿਰ ਹੋ ਗਿਆ?
ਜੀ 2 ਘੰਟੇ।
2 ਘੰਟੇ ਹੋ ਗਏ ਨੇ। ਅੱਛਾ ਅੱਛਾ, ਤੇ ਪਤਾ ਹੈ ਦੁੱਲੇ ਭੱਟੀ ਬਾਰੇ ਕੋਈ ਕੌਣ ਸੀ ਉਹ? ਨਹੀਂ ਪਤਾ ਹੈ। ਪਰ ਇੱਥੇ ਇੱਕ ਹੋਰ ਦੱਸ ਦਈਏ ਕਿ ਜਿਹੜੇ ਤਿਉਹਾਰਾਂ ਬਾਰੇ ਨੇ ਸਕੂਲਾਂ ਦੇ ਵਿੱਚ ਵੀ ਜ਼ਰੂਰ ਜਿਹੜਾ ਵਿਸਥਾਰ ਦੇ ਨਾਲ ਪੜ੍ਹਾਇਆ ਜਾਣਾ ਚਾਹੀਦਾ ਹੈ, ਕਿਉਂਕਿ ਸਾਡੇ ਵਿਰਾਸਤ ਦੇ ਨਾਲ ਜਿਹੜੀਆਂ ਚੀਜ਼ਾਂ ਜੁੜੀਆਂ ਨੇ ਉਹ ਅੱਜ ਅਲੋਪ ਹੁੰਦੀਆਂ ਜਾ ਰਹੀਆਂ। ਇੱਧਰ ਵੀ ਤਸਵੀਰ ਦਿਖਾਵਾਂਗੇ, ਮੁੰਡੇ ਵੀ ਦੇਖੋ ਕਿ ਆ ਰਹੇ ਨੇ, ਛੋਟੇ ਛੋਟੇ ਬੱਚੇ ਨੇ, ਇਹ ਵੀ ਨੇ, ਇਹ ਵੀ ਲੜਕੇ ਨੇ, ਲੜਕੀਆਂ ਵੀ ਨੇ, ਆ ਲੜਕੇ ਵੀ ਛੋਟੇ ਛੋਟੇ ਆਏ ਨੇ। ਖੜ੍ਹ ਜਾਓ, ਆ ਜਾਓ। ਤੇ ਬੱਚੇ ਨੇ ਤੇ ਲੜਕੀਆਂ ਹੈਗੀਆਂ ਨੇ, ਇਹਨਾਂ ਨਾਲ ਵੀ ਗੱਲਬਾਤ ਕੀਤੀ ਹੈ ਤੇ ਸਾਡੇ ਨਾਲ ਇੱਥੇ ਨੌਜਵਾਨ ਮੌਜੂਦ, ਉਹਨਾਂ ਨਾਲ ਗੱਲਬਾਤ ਕਰਾਂਗੇ। ਇਹਨਾਂ ਤੇ ਕਿਸ ਤਰ੍ਹਾਂ ਦੇਖਦੇ ਹੋ ਤਿਉਹਾਰਾਂ ਨੂੰ ਲੈ ਕੇ? ਪਹਿਲਾਂ ਤਿਉਹਾਰਾਂ ਦਾ ਜਦੋਂ ਆਪਣੇ ਸਮੇਂ ਦੇ ਵਿੱਚ ਸੀਗਾ ਤੇ ਹੁਣ ਦੇ ਸਮੇਂ ਦੇ ਨਾਲ ਕਿੰਨੀ ਕੁ ਤਬਦੀਲੀ ਆ ਗਈ?
ਪਹਿਲੇ ਹਿਸਾਬ ਨਾਲ ਤਾਂ ਬੜਾ ਫਰਕ ਪੈ ਗਿਆ ਜੀ। ਪਹਿਲਾਂ ਲੋਕ ਬਹੁਤ ਉਤਸ਼ਾਹ ਨਾਲ ਮਨਾਉਂਦੇ ਸੀ, ਮਤਲਬ ਕਿ ਵੱਡੇ ਛੋਟੇ ਸਾਰੇ ਰਲ ਕੇ ਮਨਾਉਂਦੇ ਸੀ ਲੋਕ, ਮਤਲਬ ਕਿ ਅਸੀਂ ਵੀ ਮਨਾਉਂਦੇ ਰਹੇ ਛੋਟੇ ਹੁੰਦਿਆਂ। ਉਸ ਹਿਸਾਬ ਨਾਲ ਲਾਈਏ ਤੇ ਅੱਗੇ ਨਾਲ ਬਹੁਤ ਮਤਲਬ ਕਿ ਤਿਉਹਾਰ ਦਾ ਫਰਕ ਪੈ ਗਿਆ। ਹੁਣ ਉਹ ਓਨਾ ਉਤਸ਼ਾਹ ਨਹੀਂ ਰਹਿ ਗਿਆ। ਹੁਣ ਤਾਂ ਲੋਕਾਂ ਨੂੰ ਉਦੋਂ ਹੀ ਪਤਾ ਲੱਗਦਾ ਜਾਂ ਕਿਸੇ ਦੇ ਵਿਆਹ ਦੀ ਕੋਈ ਲੋਹੜੀ ਵੰਡਦਾ ਜਾਂ ਕੋਈ ਜਾਂ ਕਿਸੇ ਘਰੇ ਮੁੰਡਾ ਹੁੰਦਾ ਤਾਂ ਹੀ ਲੋਹੜੀ ਬਾਰੇ ਪਤਾ ਲੱਗਦਾ, ਨਹੀਂ ਤੇ ਵੈਸੇ ਉਂਝ ਓਨਾ ਨਹੀਂ ਰਹਿ ਗਿਆ ਕਰੇਜ ਅੱਗਾ ਜਿੰਨਾ ਪਹਿਲਾਂ ਹੁੰਦਾ।
ਅੱਗੇ ਹੁੰਦਾ ਸੀਗਾ ਸਾਰੇ ਰਲ ਮਿਲ ਕੇ ਬੈਠਦੇ ਸੀਗੇ ਕਿ ਅੱਗ ਬਾਲ ਕੇ ਲੋਹੜੀ ਦੇ ਉੱਤੇ ਬੈਠ ਕੇ ਸਾਰੇ ਪਰਿਵਾਰ ਇਕੱਠੇ ਹੁੰਦੇ ਸੀਗੇ, ਰਿਸ਼ਤੇਦਾਰ ਇਕੱਠੇ ਹੁੰਦੇ ਸੀਗੇ। ਹੁਣ ਇਹ ਚੀਜ਼ਾਂ ਜਿਹੜੀਆਂ ਨੇ ਅਲੋਪ ਨਹੀਂ ਹੁੰਦੀਆਂ ਜਾ ਰਹੀਆਂ?
ਹਾਂਜੀ ਹਾਂਜੀ, ਬਹੁਤ ਫਰਕ ਪੈ ਗਿਆ ਜੀ। ਪਹਿਲਾਂ ਲੋਕ ਸਾਰੇ ਰਲ ਮਿਲ ਕੇ ਬਹਿੰਦੇ ਸੀ, ਮਤਲਬ ਕਿ ਜਿਵੇਂ ਪਿੰਡਾਂ ਦੇ ਲੋਕ ਰਲ ਕੇ ਬਹਿੰਦੇ, ਰਾਤ ਨੂੰ ਲੋਹੜੀ ਬਾਲਦੇ, ਤਿਲ ਸੁੱਟਦੇ ਵੇ, ਸਾਰਾ ਕੁਝ ਕਰਦੇ। ਹੁਣ ਉਹ ਚੀਜ਼ ਕਿਤੇ ਨਾ ਕਿਤੇ ਨਾ ਬਹੁਤ ਘੱਟ ਵੇਖਣ ਨੂੰ ਮਿਲਦੀ ਹੈ, ਮਤਲਬ ਕਿ ਫਿਰ ਬਹੁਤ ਘੱਟ ਘੱਟ ਗਈ ਹੈ, ਜਿਹਨੂੰ ਕਿ ਨਾ ਨਾ ਮਾਤਰ ਹੀ ਰਹਿ ਗਈ ਹੈ। ਮਤਲਬ ਕਿ ਆ ਬੱਚੇ ਆਉਂਦੇ ਨੇ ਫਿਰ ਪਤਾ ਲੱਗਦਾ ਲੋਹੜੀ ਦਾ ਤਿਉਹਾਰ ਹੈ, ਨਹੀਂ ਤੇ ਨਹੀਂ ਪਤਾ ਲੱਗਦਾ।
ਲੋਹੜੀ ਦਾ ਤਿਉਹਾਰ ਜਿਹੜਾ ਲਗਾਤਾਰ ਹਰ ਸਾਲ ਅਲੋਪ ਹੁੰਦਾ ਜਾ ਰਿਹਾ, ਪਹਿਲਾਂ ਨਾਲੋਂ ਕਾਫੀ ਜਿਹੜਾ ਫਰਕ ਪੈ ਚੁੱਕਾ ਹੈਗਾ, ਕਿਉਂਕਿ ਜਿੰਨਾ ਅਸੀਂ ਅਗਾਂਹ ਵੱਧਦੇ ਜਾਂਦੇ ਹਾਂ ਕਿ ਤਰੱਕੀ ਦੇ ਰਾਹ ਵੱਲ, ਪਰ ਉਹਦੇ ਨਾਲ ਨਾਲ ਅਸੀਂ ਆਪਣੇ ਵਿਰਾਸਤੀ ਜਿਹੜੀਆਂ ਚੀਜ਼ਾਂ ਨੇ ਜਾਂ ਹੋਰ ਤਿਉਹਾਰ ਹੈਗੇ ਨੇ ਉਹਨਾਂ ਨੂੰ ਭੁੱਲਦੇ ਜਾ ਰਹੇ ਹਾਂ, ਕਿਉਂਕਿ ਲਗਾਤਾਰ ਬੱਚੇ ਅੱਜ ਦੇ ਸਮੇਂ ਦੇ ਵਿੱਚ ਮੋਬਾਇਲ ਫੋਨਾਂ ਦੇ ਨਾਲ ਗੇਮਾਂ ਤੱਕ ਸੀਮਿਤ ਹੋ ਗਏ ਨੇ ਤੇ ਲੋਹੜੀ ਮੰਗਣ ਜਾਣ ਨੂੰ ਵੀ ਜਿਹੜਾ ਕਿ ਸ਼ਰਮ ਮਹਿਸੂਸ ਕਰਦੇ ਨੇ। ਪਰ ਇਹਨਾਂ ਤਿਉਹਾਰਾਂ ਦੇ ਨਾਲ ਜਿਹੜਾ ਪੁਰਾਣੇ ਸਮੇਂ ਦੇ ਬਹੁਤ ਜ਼ਿਆਦਾ ਮਹੱਤਵ ਹੁੰਦੇ ਸੀਗੇ ਤਾਂ ਲੋਕਾਂ ਦੀ ਸਾਂਝ ਬਣੀ ਰਹਿੰਦੀ ਸੀ, ਪਿਆਰ ਬਣਿਆ ਰਹਿੰਦਾ ਸੀਗਾ, ਪਰ ਅੱਜ ਦੇ ਸਮੇਂ ਦੇ ਵਿੱਚ ਇਹ ਸਭ ਕੁਝ ਅਲੋਪ ਹੁੰਦਾ ਨਜ਼ਰ ਆ ਰਿਹਾ। ਤੇ ਲੋਹੜੀ ਦਾ ਜਿਹੜਾ ਤਿਉਹਾਰ ਬੜਾ ਖੁਸ਼ੀਆਂ ਤੇ ਚਾਵਾਂ ਦੇ ਨਾਲ ਜਿਹੜਾ ਹੈ ਕਿ ਮਨਾਇਆ ਜਾਂਦਾ ਹੈ। ਤਸਵੀਰ ਤੁਹਾਨੂੰ ਦਿਖਾਉਣੇ ਆ, ਛੋਟੇ ਛੋਟੇ ਬੱਚੇ ਨੇ, ਆ ਦੇਖ ਸਕਦੇ ਜੇ ਬੱਚੀਆਂ ਨੇ, ਨਿੱਕੀਆਂ ਨਿੱਕੀਆਂ ਬੱਚਿਆਂ ਦੀ ਤਸਵੀਰਾਂ ਤੁਸੀਂ ਦੇਖ ਸਕਦੇ, ਬੱਚਿਆਂ ਨੇ ਛੋਟੇ ਛੋਟੇ ਹੈਗੇ ਨੇ ਬੱਚੇ, ਉਹ ਆਏ ਹੋਏ ਨੇ ਇਸ ਸਮੇਂ ਲੋਹੜੀ ਦਾ ਤਿਉਹਾਰ ਹੈ। ਉਹਨਾਂ ਨਾਲ ਵੀ ਗੱਲਬਾਤ ਵੀ ਕਰਾਂਗੇ ਕਿ ਲੋਹੜੀ ਬਾਰੇ ਕੀ ਆਉਂਦਾ ਜਾਂ ਨਹੀਂ ਆਉਂਦਾ, ਕਿਉਂਕਿ ਪਹਿਲੇ ਜ਼ਮਾਨੇ ਦੇ ਵਿੱਚ ਜਿਹੜੇ ਹੁੰਦਾ ਸੀਗਾ ਆਮ ਵੱਡੇ ਜਿਹੜੇ ਮੈਂਬਰ ਉਹ ਵੀ ਲੋਹੜੀ ਹੁੰਦੇ ਸੀ, ਪਰ ਲੇਕਿਨ ਹੌਲੀ ਹੌਲੀ ਉਹ ਜਿਹੜਾ ਸਮਾਂ ਘਟਦਾ ਜਾ ਰਿਹਾ। ਹੁਣ ਜਿਹੜੇ ਨੇ ਵੱਡੇ ਘੱਟ, ਛੋਟੇ ਜਿਹੜੇ ਬੱਚੇ ਅਜੇ ਵੀ ਇਸ ਤਿਉਹਾਰ ਨੂੰ ਜਿਹੜਾ ਮਨਾਉਂਦੇ ਨੇ। ਕੀ ਨਾਮ ਕੀ ਪਤਾ? ਮੈਂ ਕੀ ਨਾਮ ਪਤਾ?
ਮਹਿਕਪ੍ਰੀਤ ਕੌਰ।
ਏਕਮਜੀਤ ਕੌਰ।
ਕੀ ਨਾਮ ਪਤਾ?
ਪਰਮੀਤ ਕੌਰ।
ਪਰਮੀਤ ਕੌਰ।
ਏਕਮਜੀਤ ਕੌਰ। ਖੁਸ਼ੀਤ ਕੌਰ।
ਜੀਤ ਕੌਰ। ਛੋਟੇ ਛੋਟੇ ਬੱਚੇ ਵੀ ਤਿਆਰ ਹੋਏ ਨੇ, ਇਹਨਾਂ ਨਾਲ ਉਹਨਾਂ ਤੋਂ ਹੀ ਸੁਣਾਂਗੇ। ਤੇ ਲੋਹੜੀ ਦੇ ਤਿਉਹਾਰ ਤੇ ਬੋਲੋਗੇ ਕੁਛ? ਹਾਂ, ਚਲੋ।
ਤੁਹਾਡੇ ਕੋਠੇ ਉੱਤੇ ਆਲਾ, ਸਾਨੂੰ ਉੱਤੋਂ ਪੈ ਗਿਆ ਪਾਲਾ, ਸਾਨੂੰ ਦਿਓ ਲੋਹੜੀ ਤੁਹਾਡੀ ਜੀਵੇ ਜੋੜੀ, ਸਾਨੂੰ ਦਿਓ ਲੋਹੜੀ ਤੁਹਾਡੀ ਜੀਵੇ ਜੋੜੀ। ਤੁਹਾਡੇ ਕੋਠੇ ਉੱਤੇ ਮਸ਼ੀਨ, ਤੁਹਾਡੀ ਵਹੁਟੀ ਬੜੀ ਸ਼ੌਕੀਨ, ਲਾਵੇ ਪਾਊਡਰ ਤੇ ਕਰੀਮ, ਸਾਨੂੰ ਦਿਓ ਲੋਹੜੀ ਤੁਹਾਡੀ ਜੀਵੇ ਜੋੜੀ, ਸਾਨੂੰ ਦਿਓ ਲੋਹੜੀ ਤੁਹਾਡੀ ਜੀਵੇ ਜੋੜੀ।
ਛੋਟੇ ਛੋਟੇ ਬੱਚੇ ਨੇ, ਲੋਹੜੀ ਦਾ ਤਿਉਹਾਰ ਜਿਹੜਾ ਸੈਲੀਬ੍ਰੇਟ ਕਰ ਰਹੇ ਨੇ। ਤੁਸੀਂ ਦੇਖ ਸਕਦੇ ਤਿਆਰ ਹੀ ਹੋਇਆ ਬੱਚਿਆਂ ਵੀ, ਤੇ ਇਹਨਾਂ ਦੇ ਵੱਲੋਂ ਘਰ ਘਰ ਦੇ ਵਿੱਚ ਜਾ ਕੇ ਇਸੇ ਤਰ੍ਹਾਂ ਇਸ ਤਿਉਹਾਰ ਨੂੰ ਮਨਾਇਆ ਜਾਂਦਾ ਹੈ। ਪਰ ਕਿਤੇ ਨਾ ਕਿਤੇ ਜਿਹੜੇ ਸਾਡੇ ਵਿਰਸੇ ਨਾਲ ਜੁੜੀਆਂ ਪੁਰਾਣੀਆਂ ਜਿਹੜੀਆਂ ਰਵਾਇਤੀ ਜਿਹੜੇ ਹੈਗੇ ਸੀਗੀਆਂ, ਉਹ ਚੀਜ਼ਾਂ ਅਲੋਪ ਹੁੰਦੀਆਂ ਜਾ ਰਹੀਆਂ ਨੇ। ਲੋਕ ਪਹਿਲਾਂ ਮੋਹ ਪਿਆਰ ਸੀਗਾ ਇੱਕ ਦੂਸਰੇ ਦੇ ਨਾਲ, ਗੱਲਾਂ ਬਾਤਾਂ ਨਾਲ, ਸਾਂਝ ਦੇ ਨਾਲ ਨਾਲ ਤਿਉਹਾਰਾਂ ਦੀ ਵੀ ਜਿਹੜੀ ਕਿ ਸਾਂਝ ਹੁੰਦੀ ਸੀਗੀ। ਖੁਸ਼ੀਆਂ ਦਾ ਦਿਹਾੜਾ ਹੋਣਾ ਜਿਸ ਘਰ ਦੇ ਵਿੱਚ, ਉਸ ਘਰ ਦੇ ਵਿੱਚ ਲੋਹੜੀ ਮਨਾਈ ਜਾਣੀ ਤੇ ਸਾਰੇ ਬੈਠ ਕੇ ਲੋਹੜੀ ਦਾ ਆਨੰਦ ਵੀ ਮਾਣਦੇ ਸੀ। ਪਰ ਹੁਣ ਹੌਲੀ ਹੌਲੀ ਇਹ ਚੀਜ਼ਾਂ ਅਲੋਪ ਜਿਹੜੀਆਂ ਹੁੰਦੀਆਂ ਜਾ ਰਹੀਆਂ। ਕੈਮਰਾਮੈਨ ਨਾਲ ਸਿਮਰਨ ਸਿੱਧੂ, Sky News Punjab, Firozpur.